ਹੁਣ ਸਮੱਸਿਆਵਾਂ ਸਾਡੇ ਪਿੰਡ ਬਿਮਾਰੀ ਤੋਂ ਜੂਝ ਰਿਹਾ, ਸਾਡੇ ਪਿੰਡ ਕੈਂਸਰ ਦੇ ਮਰੀਜ਼ ਨਿਕਲ ਰਹੇ ਨੇ, ਘੱਟੋ ਘੱਟ 20-25 ਮੌਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ ਆਹੀ ਚੀਜ਼।
ਨੌਜਵਾਨ ਮੁੰਡੇ ਮਰਦੇ ਨੇ ਸਾਡੇ।
ਸੱਤ ਨੀਂਹ ਪੱਥਰ ਰੱਖੇ ਨੇ ਸਾਡੇ, ਇੱਕ ਵੀ ਕੰਮ ਉਹਨਾਂ ਨੇ ਆਪਣੇ ਇੱਥੇ ਪੂਰਾ ਨਹੀਂ ਕਰਿਆ। ਬਾਕੀ ਉਹ ਲੱਖਾ ਸਾਹਿਬ ਕਹਿ ਰਹੇ ਨੇ ਵੀ 83 ਲੱਖ ਰੁਪਈਆ ਪੂਰੀ ਕਲਾਂ ਤੇ ਲੱਗ ਚੁੱਕਿਆ, ਹਾਲਾਂਕਿ ਸਾਰੇ ਆਪਣੇ ਪਿੰਡ ਦੇਖਿਆ ਜਾਵੇ ਇੱਕ ਵੀ ਪੈਸਾ ਨਹੀਂ ਲੱਗਿਆ। ਇਹ ਰਲ ਮਿਲ ਕੇ ਸਰਪੰਚਾਂ ਨੇ ਲੱਖਾ ਖਾ ਚੁੱਕੇ ਨੇ। ਤੇ ਜੋ ਸਾਡੇ ਟੋਭੇ ਦਾ ਸੀਵਰੇਜ ਪਾਇਆ, ਉਹ ਵੀ ਉਲਟ ਪਾਸਿਓਂ ਪਾਇਆ, ਉਹ ਸਾਰਾ ਸੀਵਰੇਜ ਪੈਸਾ ਖਰਾਬ ਬੇਕਾਰ ਗਿਆ, ਉਹ ਵਿਚਾਲੇ ਲੱਗ ਗਿਆ। ਸਾਡੀ ਇਹੀ ਮੰਗ ਆ ਵੀ ਇੱਕ ਤਾਂ ਸਾਡਾ ਟੋਭੇ ਦਾ ਨਿਕਾਸ ਕੀਤਾ ਜਾਵੇ, ਸੀਵਰੇਜ ਪਾਇਆ ਜਾਵੇ। ਬਾਕੀ ਅਸੀਂ ਆਪਦਾ ਅੰਡਰਗਰਾਉਂਡ ਆ ਸਾਡਾ ਲਵੇ ਟੋਭੇ ਦੇ, ਅਸੀਂ ਉਹਦੇ ਨਾਲ ਲਾਉਣ ਨੂੰ ਵੀ ਤਿਆਰ ਆ, ਤਾਂ ਕਿ ਜੋ ਪਿੰਡ ਵਾਸੀਆਂ ਨੂੰ ਸਮੱਸਿਆ ਆ ਰਹੀ ਆ, ਉਹ ਸਾਡੇ ਅੰਡਰਗਰਾਉਂਡ 'ਚ ਪਾ ਕੇ ਉਹ ਹੱਲ ਹੋ ਸਕਦੀ ਆ।
ਹੁਣ ਤੁਸੀਂ ਦੇਖ ਰਹੇ ਹੋ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਪਾਣੀ ਉੱਪਰ ਚੱਲ ਰਿਹਾ ਵਾ ਤੇ ਟੈਂਕੀ ਦਾ ਗੰਦਾ ਪਾਣੀ ਇੰਨਾ ਕਿ ਘਰਾਂ ਦੇ ਵਿੱਚ ਆਉਂਦਾ ਤੇ ਮੇਰੀ ਮਾਤਾ ਨੂੰ ਖੁਦ ਕੈਂਸਰ ਦੀ ਬਿਮਾਰੀ ਹੋ ਗਈ, ਤੜਫ ਤੜਫ ਕੇ ਮਰੀ ਆ, ਉਹ ਵੀ ਕਿਹਦੇ ਕਰਕੇ? ਗੰਦੇ ਪਾਣੀ ਕਾਰਨ। ਤੁਸੀਂ ਦੇਖ ਰਹੇ ਹੋ ਨਾਲੀਆਂ ਦੇ ਵਿੱਚ ਗੰਦ ਆ, ਕੋਈ ਸਫਾਈ ਨਹੀਂ, ਕੋਈ ਸਫਾਈ ਕਰਮਚਾਰੀ ਰੱਖਿਆ ਆ। ਆਹ ਧਰਮਸ਼ਾਲਾ ਬਣੀ ਸੀ, ਇਹਦੇ ਵਿੱਚ ਸਮਰਸੀਬਲ ਸੀ, ਉਹ ਵੀ ਬੰਦ ਕਰਵਾਤਾ।
ਸਾਬਕਾ ਐਮਐਲਏ ਤਾਂ ਆਉਂਦੇ ਨੇ ਬਥੇਰੀ, ਉਹਨਾਂ ਨੂੰ ਵੀ ਕੁੱਤੇ ਖਾਣੀ ਕਰਦੇ ਆ, ਕਰਦੇ ਕਿਉਂ ਨਹੀਂ ਹੈਗੇ? ਉਹਦੀ ਹਾਜ਼ਰੀ 'ਚ ਕਿਹਾ ਮੈਂ ਇੱਥੇ, ਉਹ ਕਹਿੰਦੇ ਸਾਡੇ ਕੋਲ ਆਇਓ, ਉੱਥੇ ਗਏ, ਬਸ ਉੱਥੇ ਵੀ ਕੁਝ ਨਹੀਂ। ਸਵਾਲ ਆ ਕੰਮ ਦਾ, ਜਦੋਂ ਬੰਦਾ ਜਾਂਦਾ ਹੈ, ਪੁਰਾਣਾ ਬੰਦਾ ਕੀਤੇ ਨੇ ਕੰਮ ਸਾਫ ਬੇਅੰਤ ਨੇ ਕੀਤੇ ਨੇ ਸਾਡੇ ਕਿਸੇ ਤੋਂ ਜਦੋਂ ਠੀਕ ਆ, ਉਹਨਾਂ ਨੇ ਕੀਤੇ ਨੇ ਕੰਮ, ਅਸੀਂ ਨਹੀਂ ਕਰੇ, ਉਹਦੀ ਉਸ ਕਰਕੇ ਹੀ ਤੁਰੇ ਉਹਨੇ ਨਾਲ ਵੀ ਚੱਲ ਠੀਕ ਆ, ਉਹ ਠੀਕ ਨੇ। ਇਹਨੇ ਤਾਂ ਉਹੀ ਲੰਗੀ ਲਾ ਦੀ ਇਹਨਾਂ ਨੇ।
ਹਾਂਜੀ ਵੀਰ ਜੀ, ਅੱਜ ਦੇ ਪ੍ਰੋਗਰਾਮ ਬਾਰੇ ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਅੱਜ ਸਾਡੇ ਪਿੰਡ ਸਾਡੇ MLA ਸਾਹਿਬ ਮਨਵਿੰਦਰ ਸਿੰਘ ਜੀ ਗਿਆਸਪੁਰਾ ਲੋਕ ਸਭਾ ਤੋਂ ਆਪਣੇ ਜਿਹੜੇ ਕੈਂਡੀਡੇਟ ਨੇ ਗੁਰਪ੍ਰੀਤ ਸਿੰਘ ਜੀ ਜੀਪੀ ਤੇ ਹੋਰ ਅਹੁਦੇਦਾਰ ਸਾਹਿਬਾਨ ਆਏ ਸੀਗੇ, ਜਿਨ੍ਹਾਂ ਦਾ ਅਸੀਂ welcome ਕੀਤਾ ਤੇ ਉਹਨਾਂ ਨੂੰ ਆਪਦੀਆਂ ਸਾਡੇ ਪਿੰਡ ਦੀਆਂ ਕੋਈ ਸਾਡੀਆਂ ਮੁਸ਼ਕਲਾਂ ਨੇ ਕੋਈ ਜਿਹੜੀਆਂ ਕਾਫੀ ਲੰਬੇ ਸਮੇਂ ਤੋਂ ਚੱਲੀਆਂ ਆ ਰਹੀਆਂ ਨੇ, ਅਕਾਲੀ ਕਾਂਗਰਸ ਦੇ ਵੇਲੇ ਤੋਂ ਚੱਲੀਆਂ ਆ ਰਹੀਆਂ ਨੇ, ਜਿਹੜੀਆਂ ਨਹੀਂ ਪੂਰੀਆਂ ਹੋਈਆਂ, ਉਹ ਅਸੀਂ ਆਪਣੀਆਂ ਮੰਗਾਂ ਰੱਖੀਆਂ ਨੇ।
ਦੱਸੋ ਜੀ, ਹੋਰ ਦੱਸੋ ਥੋੜ੍ਹਾ।
ਹੋਰ ਬਸ ਜੀ ਸਾਡੀ ਇਹੀ ਸਾਡੇ ਪਿੰਡ ਤੌਰ ਤੇ ਸਾਡੀਆਂ ਮੰਗਾਂ ਨੇ, ਜਿਵੇਂ ਕਿ ਸਾਡੇ ਟੋਭੇ ਦਾ ਸਭ ਤੋਂ ਵੱਡਾ ਜਿਹੜਾ ਕੰਮ ਆ ਉਹ ਨਹੀਂ ਹੋ ਰਿਹਾ। ਸਾਡੇ ਪਿੰਡ 'ਚ ਬਿਮਾਰੀਆਂ ਫੈਲ ਰਹੀਆਂ ਨੇ। ਸਾਡੇ ਪਿੰਡ ਟੈਂਕੀ ਬਣੀ ਹੋਈ ਆ, ਉਹ ਹਰੇਕ ਜਗ੍ਹਾ ਤੋਂ ਲੀਕ ਆ, ਜਿਹਦੇ ਵਿੱਚ ਨਾਲੀਆਂ ਦਾ ਪਾਣੀ ਜਾ ਰਿਹਾ। ਕੈਂਸਰ ਦੀ ਭਿਆਨਕ ਬਿਮਾਰੀ ਸਾਡੇ ਪਿੰਡ ਆ ਰਹੀ ਆ। ਗਲੀਆਂ ਨਾਲੀਆਂ ਦਾ ਸਾਡੇ ਪਿੰਡ ਬੁਰਾ ਹਾਲ ਹੋਇਆ ਪਿਆ। ਸਕੂਲ ਦੇ ਵਿੱਚ ਸਾਡੇ ਮੀਂਹ ਦਾ ਪਾਣੀ ਖੜਦਾ, ਉੱਥੇ ਭਰਤ ਦੀ ਲੋੜ ਆ। ਬਾਕੀ ਹੋਰ ਗਰਾਊਂਡ ਜਿਵੇਂ ਸਾਡੇ ਕੱਖ ਕੁੱਖ ਖੜੇ ਨੇ, ਮੰਨ ਲਓ ਗਰਾਊਂਡ ਨੂੰ ਨਹੀਂ ਕੋਈ ਦੇਖ ਰਿਹਾ। ਹਾਂਜੀ, ਕੋਈ ਕੰਮ ਨਹੀਂ ਹੋ ਰਿਹਾ ਸਾਡੇ ਪਿੰਡ। ਅਸੀਂ ਆਪਣੀਆਂ ਇਹ ਮੰਗਾਂ ਰੱਖ ਰਹੇ ਹਾਂ।
ਨਹੀਂ, ਜੇ ਇਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਕੰਮ ਹੋਇਆ ਹੀ ਨਹੀਂ ਹੈਗਾ, ਜਿਵੇਂ ਤੁਸੀਂ ਦੱਸ ਰਹੇ ਹੋ, ਮੇਨ ਮੇਨ ਕੰਮ ਤਾਂ ਤੁਸੀਂ ਸਾਰੇ ਗਿਣਾ ਤੇ ਵੀ ਇਹ ਹੋਏ ਨਹੀਂ ਹੈਗੇ।
ਇਹ ਹੋਏ ਨਹੀਂ ਰਹੇ, ਇਹ ਪਿਛਲੇ ਤੁਸੀਂ ਐਂ ਲਾ ਲਓ 10-15 ਸਾਲ ਤੋਂ ਨਹੀਂ ਹੋ ਰਹੇ।
ਨਹੀਂ, ਫਿਰ ਹੋਇਆ ਕੀ ਹੈ ਤੁਹਾਡੇ ਕੰਮ ਪਿੰਡ 'ਚ?
ਹੋਰ ਬਸ ਸਾਡੇ ਪਿੰਡ ਗਲੀਆਂ ਨਾਲੀਆਂ ਬਣ ਜਾਂਦੀਆਂ ਨੇ ਜੀ, ਹੋਰ ਕੀ ਬਣਨਾ?
ਨਹੀਂ, ਤੁਸੀਂ ਕਹਿੰਦੇ ਹੋ ਗਲੀਆਂ, ਤੁਸੀਂ ਗਲੀਆਂ ਨਾਲੀਆਂ ਕਹਿੰਦੇ ਹੋ ਬਣ ਜਾਂਦੀਆਂ ਨੇ। ਆ ਜਿਹੜੀ ਧਰਮਸ਼ਾਲਾ 'ਚ ਅੱਜ ਪ੍ਰੋਗਰਾਮ ਹੋਇਆ ਹੈ, ਉਹਦੇ ਬਾਹਰ ਤਾਂ ਉਹਦੇ ਬਾਹਰ ਤਾਂ ਨਾਲੀ ਦਾ ਵੀ ਬੁਰਾ ਹਾਲ ਹੈ ਜੀ, ਐਡਾ ਵੱਡਾ।
ਬਾਥਰੂਮ ਨਹੀਂ ਹੈਗਾ ਜੀ ਉਰੇ ਕੋਈ। ਸੜਕਾਂ ਉੱਚੀਆਂ ਹੋਈ ਜਾਂਦੀਆਂ ਨੇ ਜੀ, ਨਾਲੀਆਂ ਉੱਚੀਆਂ ਨਹੀਂ ਕਰਦੇ। ਪਾਣੀ ਦਾ ਬੁਰਾ ਹਾਲ ਤਾਂ ਹੀ ਹੈ।
ਨਹੀਂ, ਫਿਰ ਤੁਸੀਂ
ਨਾਲੀਆਂ ਦੀ ਸਾਡੇ ਟੈਂਕੀ ਦੀ ਪਾਈਪ ਪਾਟੀ ਹੋਈ ਹੈ, ਜਿਹਦੇ ਵਿੱਚ ਇਹ ਪਾਣੀ ਸਾਡੇ ਘਰਾਂ ਘਰਾਂ 'ਚ ਜਾ ਰਿਹਾ ਹੈ।
ਕੀ ਸਮੱਸਿਆਵਾਂ ਆਉਂਦੀਆਂ ਨੇ ਜੀ?
ਹੁਣ ਸਮੱਸਿਆਵਾਂ ਸਾਡੇ ਪਿੰਡ ਬਿਮਾਰੀ ਤੋਂ ਜੂਝ ਰਹੇ ਆ, ਸਾਡੇ ਪਿੰਡ ਕੈਂਸਰ ਦੇ ਮਰੀਜ਼ ਨਿਕਲ ਰਹੇ ਨੇ ਜੀ। ਘੱਟੋ ਘੱਟ 20-25 ਮੌਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ ਆਹੀ ਚੀਜ਼।
ਨੌਜਵਾਨ ਮੁੰਡੇ ਮਰਦੇ ਨੇ ਜੀ ਸਾਡੇ।
ਨਹੀਂ, ਇਹ ਸਾਰਾ ਕੁਝ ਤੁਸੀਂ ਫਿਰ ਪ੍ਰਸ਼ਾਸਨ ਨੂੰ ਵੀ, ਸੱਚ ਆਪਣੇ ਐਮਐਲਏ ਸਾਹਿਬ ਨੂੰ ਦੱਸਣਾ ਸੀ ਨਾ।
ਐਮਐਲਏ ਸਾਹਿਬ ਨੂੰ ਅਸੀਂ ਦੱਸ ਚੁੱਕੇ ਹਾਂ ਜੀ ਦੋ ਤਿੰਨ ਵਾਰ।
ਤੇ
ਇੱਕ ਸਾਡੇ ਪਿੰਡ ਥੋੜ੍ਹਾ ਜਿਹਾ ਪਹਿਲਾਂ ਲਾ ਲਓ, ਚਲੋ ਕਾਂਗਰਸੀ ਸਰਪੰਚ ਸੀਗਾ, ਤਾਂ ਵੀ ਥੋੜ੍ਹੀਆਂ ਮੁਸ਼ਕਲਾਂ ਆ ਗਈਆਂ ਹੋਣਗੀਆਂ ਕੰਮ ਨੂੰ।
ਨਹੀਂ, ਕਾਂਗਰਸੀ ਆਪਣੇ ਐਮਐਲਏ ਸਾਹਿਬ ਲੱਖਾ ਜੀ ਰਹੇ ਨੇ, ਉਹਨਾਂ ਦੇ ਵਿਕਾਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਸੱਤ ਨੀਂਹ ਪੱਥਰ ਰੱਖੇ ਨੇ, ਸਾਡੇ ਇੱਕ ਵੀ ਕੰਮ ਉਹਨਾਂ ਨੇ ਆਪਣੇ ਇੱਥੇ ਪੂਰਾ ਨਹੀਂ ਕਰਿਆ। ਬਾਕੀ ਉਹ ਲੱਖਾ ਸਾਹਿਬ ਕਹਿ ਰਹੇ ਨੇ ਵੀ 83 ਲੱਖ ਰੁਪਈਆ ਪੂਰੀ ਕਲਾਂ ਤੇ ਲੱਗ ਚੁੱਕਿਆ। ਹਾਲਾਂਕਿ ਸਾਰੇ ਆਪਣੇ ਪਿੰਡ ਦੇਖਿਆ ਜਾਵੇ, ਇੱਕ ਵੀ ਪੈਸਾ ਨਹੀਂ ਲੱਗਿਆ। ਇਹ ਰਲ ਮਿਲ ਕੇ ਸਰਪੰਚ ਆ ਰਹੇ ਲੱਖਾ ਖਾ ਚੁੱਕੇ ਨੇ। ਤੇ ਜੋ ਸਾਡੇ ਟੋਭੇ ਦਾ ਸੀਵਰੇਜ ਪਾਇਆ, ਉਹ ਵੀ ਉਲਟ ਪਾਸਿਓਂ ਪਾਇਆ। ਉਹ ਸਾਰਾ ਸੀਵਰੇਜ ਪੈਸਾ ਖਰਾਬ ਬੇਕਾਰ ਗਿਆ, ਉਹ ਵਿਚਾਲੇ ਲਟਕ ਰਿਹਾ। ਸਾਡੀ ਇਹੀ ਮੰਗ ਆ ਵੀ ਇੱਕ ਤਾਂ ਸਾਡਾ ਟੋਭੇ ਦਾ ਨਿਕਾਸ ਕੀਤਾ ਜਾਵੇ, ਸੀਵਰੇਜ ਪਾਇਆ ਜਾਵੇ। ਬਾਕੀ ਅਸੀਂ ਆਪਦਾ ਅੰਡਰਗਰਾਉਂਡ ਆ ਸਾਡਾ ਲਵੇ ਟੋਭੇ ਦੇ, ਅਸੀਂ ਉਹਦੇ ਨਾਲ ਜੜਾਉਣ ਨੂੰ ਵੀ ਤਿਆਰ ਆ, ਤਾਂ ਕਿ ਜੋ ਪਿੰਡ ਵਾਸੀਆਂ ਨੂੰ ਸਮੱਸਿਆ ਆ ਰਹੀ ਆ, ਉਹ ਸਾਡੇ ਅੰਡਰਗਰਾਉਂਡ 'ਚ ਪਾ ਕੇ ਉਹ ਹੱਲ ਹੋ ਸਕਦੀ ਆ, ਵੀ ਮੁੜ ਕੇ ਜ਼ਿੰਦਗੀ ਭਰ ਟੋਭਾ ਭਰ ਨਹੀਂ ਸਕਦਾ, ਉਹ ਬਿਮਾਰੀਆਂ ਤੋਂ ਬਚਿਆ ਜਾ ਸਕਦਾ।
ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ ਵੀ 83 ਲੱਖ ਰੁਪਇਆ ਐਮਐਲਏ ਸਾਹਿਬ ਦਾਅਵਾ ਕਰਦੇ ਨੇ।
ਹਾਂਜੀ।
ਤੇ ਐਮਐਲਏ ਸਾਹਿਬ ਕਿਸ ਬੇਸ ਤੇ ਦਾਅਵਾ ਕਰਦੇ ਨੇ ਜੀ ਫਿਰ ਵੀ 83 ਲੱਖ ਰੁਪਇਆ ਲੱਗ ਗਿਆ? ਤੁਸੀਂ ਤਾਂ ਕਹਿੰਦੇ ਹੋ ਵੀ ਸਾਡੇ ਪਿੰਡ ਦੇ ਵਿੱਚ ਲੱਗਿਆ ਨਜ਼ਰ ਹੀ ਨਹੀਂ ਆਉਂਦਾ ਜੀ ਕੁਝ ਵੀ।
ਇਹ ਤਾਂ ਜੀ ਸਰੇਆਮ ਇੱਥੇ ਸਾਡੇ ਨੀਂਹ ਪੱਥਰ ਰੱਖਣ ਆਏ ਸੀਗੇ, ਉੱਥੇ ਮੈਂ ਵਿਰੋਧ ਕੀਤਾ ਤੇ ਮੇਰੇ ਨਾਲ ਵੀ ਉਹ ਅਲਝੇ ਨੇ।
ਉਲਟਾ ਉਲਟਾ।
ਤੇ ਉਹਦੇ ਕਰਕੇ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਮਿਲ ਰਿਹਾ ਜੀ। ਅਸੀਂ ਤਾਂ ਕਹਿੰਦੇ ਵੀ ਸਰਪੰਚ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ। ਇਹ ਜਿਹੜਾ ਪੈਸਾ ਵੀ ਇਹ 83 ਲੱਖ ਰੁਪਈਆ ਗਿਆ ਕਿੱਥੇ ਆ?
ਲੱਗਿਆ ਦਿਖਾਉਣ।
ਬਾਕੀ ਕੋਈ ਕੰਮ ਨਹੀਂ ਹੋਇਆ, ਸਾਰਾ ਪਿੰਡ ਦਾ ਬੁਰਾ ਹਾਲ ਆ। ਲੋਕ ਵਿਚਾਰੇ ਆ, ਗਰੀਬ ਲੋਕ ਇਹ ਥੱਕ ਚੁੱਕੇ ਨੇ ਕਹਿ ਕਹਿ ਕੇ। ਹੁਣ ਐਮਐਲਏ ਸਾਹਿਬ ਨੂੰ ਕਿਹਾ, ਉਹ ਕਹਿੰਦੇ ਨੇ ਕਿ ਦੋ ਚੋਣ ਜਾਬਤੇ ਤੋਂ ਬਾਅਦ ਅਸੀਂ ਇਹ ਕੰਮ ਤੁਹਾਡੇ ਪੂਰੇ ਕਰਾਂਗੇ।
ਜਾਣੀ ਇਹ ਇਨਕੁਆਇਰੀ ਦੀ ਵੀ ਕੋਈ ਗੱਲਬਾਤ ਹੋਈ ਹੈ ਵੀ ਇਨਕੁਆਇਰੀ ਕਰਵਾਈ ਜਾਵੇ ਤੇ ਤਾਂ ਕਿ
ਹੁਣ ਦੇਖਾਂਗੇ ਜੀ, ਹੁਣ ਲੋਕ ਕਹਿ ਰਹੇ ਨੇ ਜੀ, ਹੁਣ ਇਹ ਪੈਸੇ ਦਾ ਤਾਂ ਪਤਾ ਲੱਗਣਾ ਚਾਹੀਦਾ ਸਾਨੂੰ, ਇਹ ਕਿੱਥੇ ਗਿਆ। ਇਹ ਪੈਸੇ ਦਾ ਹਿਸਾਬ ਕਿਤਾਬ ਤਾਂ ਕੋਈ ਹੋਣਾ ਚਾਹੀਦਾ, ਇਹ ਤਾਂ ਫਿਰ ਇਹ ਕਿ ਸਰਪੰਚ ਖਾ ਕੇ 10-15 ਸਾਲ ਤੋਂ ਸਾਡੇ ਇਹੀ ਕੰਮ ਜਾ ਰਿਹਾ ਜੀ। ਤਕਰੀਬਨ ਸਾਡੇ ਸਾਲ ਦੀ 7.5 ਲੱਖ ਰੁਪਈਆ ਜ਼ਮੀਨ ਦੀ ਆਮਦਨ ਆ ਪਿੰਡ ਨੂੰ। 20 ਕਿੱਲੇ, 18 ਕਿੱਲੇ ਸਾਡੇ ਪਿੰਡ ਪੰਚਾਇਤੀ ਜ਼ਮੀਨ ਆ, ਉਹਦਾ ਕੋਈ ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ, ਕਿੱਥੇ ਗਿਆ ਕਿੱਥੇ ਨਹੀਂ, ਕੋਈ ਪਿੰਡ ਦੇ ਪੈਸਾ ਨਹੀਂ ਲੱਗਿਆ। ਗਰੀਬ ਲੋਕ ਵਿਚਾਰੇ, ਇਹ ਹੁਣ ਦੱਸ ਕੀ ਕਹਿਣ, ਲੋਕ ਸਾਰੇ ਦੁਖੀ ਨੇ।
ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ ਵੀ 18-16 ਕਿੱਲੇ ਤਾਂ ਜ਼ਮੀਨ ਦੇ ਨੇ ਜੀ ਆਪਣੇ ਪਿੰਡ ਦੇ ਨੇ ਜੀ।
ਹਾਂਜੀ। ਹਾਂਜੀ।
ਤੇ 83 ਲੱਖ ਰੁਪਇਆ ਤੁਸੀਂ ਇਹ ਕਹਿ ਰਹੇ ਹੋ ਵੀ ਐਮਐਲਏ ਸਾਹਿਬ ਦਾਅਵਾ ਕਰਦੇ ਨੇ ਜੀ, ਆਪਣੇ ਸਾਬਕਾ ਐਮਐਲਏ ਸਾਹਿਬ, ਸੌਰੀ।
ਹਾਂਜੀ, ਹਾਂਜੀ, ਲਖਵੀਰ ਸਿੰਘ ਲੱਖਾ।
ਲਖਵੀਰ ਸਿੰਘ ਲੱਖਾ।
ਹਾਂਜੀ।
ਤੁਹਾਡਾ ਤਾਂ ਪਿੰਡ ਸਵਰਗ ਬਣਿਆ ਹੋਣਾ ਚਾਹੀਦਾ ਸੀ।
ਸਾਹਮਣੇ ਆ ਜੀ, ਨਰਕ ਬਣਿਆ ਹੋਇਆ ਜੀ।
ਇਹ ਤਾਂ ਜੀ ਹੁਣ ਪੱਤਰਕਾਰ ਸਾਹਿਬ, ਤੁਸੀਂ ਉਹਨਾਂ ਨੂੰ ਲੱਖਾ ਸਾਹਿਬ ਨੂੰ ਪੁੱਛੋ ਵੀ ਜੋ 83 ਲੱਖ ਰੁਪਇਆ ਕੂੜੀ ਕਲਾਂ 'ਚ ਲਾਇਆ, ਉਹ ਦੱਸੋ ਵੀ ਕਿੱਥੇ ਲੱਗਿਆ, ਜਾਂ ਲੋਕ ਦੱਸਣਗੇ ਤੁਹਾਨੂੰ ਵੀ ਇਹ ਪੈਸਾ ਗਿਆ ਕਿੱਥੇ। 5 ਸਾਲ ਦਾ ਸਾਡਾ ਲਾ ਲਓ ਵੀ 35 ਲੱਖ ਰੁਪਈਆ ਦਾ ਸਾਡਾ ਪਿੰਡ ਦਾ ਠੇਕਾ ਬਣਦਾ। ਉਹ 35 ਲੱਖ ਹੀ ਸਾਡੇ ਹਰੇਕ ਸਾਲ ਸਾਡੇ ਪਿੰਡ ਦਾ ਹੀ ਠੇਕਾ ਪਿੰਡ ਉੱਤੇ ਲੱਗੀ ਜਾਵੇ ਤਾਂ ਪਿੰਡ ਦਾ ਸੁਧਾਰ ਹੋ ਸਕਦਾ। ਅਸੀਂ ਤਾਂ ਐਂ ਕਹਿੰਦੇ ਵੀ ਸਰਕਾਰ ਬਣੀ ਜੇ ਸਾਡਾ ਪਿੰਡ ਜਿਹੜਾ ਹੁਣ 30% ਸਾਡਾ ਕੱਟ ਰਹੇ ਨੇ, 3 ਲੱਖ ਰੁਪਈਆ ਸਾਡਾ 7.5 ਲੱਖ 'ਚ ਉਹ ਕੱਟਿਆ, ਸਾਡੇ ਪੱਲੇ 4 ਲੱਖ ਰਹਿੰਦਾ, 4 ਲੱਖ ਵੀ ਉਹ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ।
ਜਾਣੀ ਆਪਾਂ ਕਹਿਣਾ ਚਾਹੁੰਦੇ ਆ ਵੀ ਆਪਣੇ ਤੇ ਇੰਨਾ ਪੈਸਾ ਵੀ ਲੱਗ ਗਿਆ ਤੇ ਫਿਰ ਵੀ ਨਰਕ ਦਾ ਨਰਕ।
ਹਾਂਜੀ ਹਾਂ ਜੀ ਹਾਂ, ਪੂਰਾ ਨਰਕ ਹੈ ਜੀ ਪਿੰਡ 'ਚ। ਕਹਿੰਦੇ ਸੀਗੇ ਵੀ ਇੰਟਰਲੋਕ ਲਾਵਾਂਗੇ ਸਾਈਡਾਂ ਤੇ, ਕੋਈ ਇੰਟਰਲੋਕ ਨਹੀਂ ਲੱਗੀ। ਹਾਲਾਂਕਿ ਇੰਟਰਲੋਕ ਮੰਗਾਈ ਹੋਈ ਵੀ ਪਿੰਡ, ਉਹ ਵੀ ਉਹਦੇ ਪੈਸੇ ਨਹੀਂ ਭਰੇ, ਉਹ ਆਪਣੇ ਫੈਕਟਰੀ ਵਾਲੇ ਚੱਕ ਕੇ ਲੈ ਗਏ।
ਉਹ ਵੀ ਚੁਕਾ ਕੇ ਲੈ ਗਏ, ਉਹ ਵੀ ਚੁਕਾ ਕੇ ਲੈ ਗਏ, ਚੱਕ ਕੇ ਲੈ ਗਏ।
ਉਸ ਤੋਂ ਬਾਅਦ ਸਰਪੰਚ ਕਹਿੰਦਾ ਮੈਂ ਤਾਂ ਕੋਈ ਕੰਮ ਕਰਨਾ ਨਹੀਂ ਹੈਗਾ, ਜਿਹਨੇ ਜ਼ੋਰ ਲਾਉਣਾ ਲਾ ਲਓ।
ਤੁਸੀਂ ਫਿਰ ਕਦੇ ਕੋਈ ਕੰਪਲੇਂਟ ਨਹੀਂ ਕੀਤੀ ਹੈ ਜੀ ਆਪਣੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਏਡੇ ਏਡੇ ਵੱਡੇ ਘਪਲੇ ਤੁਸੀਂ ਦੱਸ ਰਹੇ ਹੋ ਵੀ ਹੋਏ ਹੋ ਸਕਦੇ ਨੇ, ਤੇ ਤੁਸੀਂ ਕਦੇ ਕੰਪਲੇਂਟ ਕਰਨ ਦੀ ਨਹੀਂ ਸੋਚੀ ਜੀ?
ਕੰਪਲੇਂਟ ਤਾਂ ਐਂ ਜੀ, ਹੁਣ ਜਿਹੜੇ ਅਫਸਰ ਨੇ ਉਹ ਵੀ ਨਹੀਂ ਰਾਹ ਦੇ ਰਹੇ। ਅਜੇ ਸਰਕਾਰ ਦਾ ਡੰਡਾ ਕਸਿਆ ਹੋਇਆ, ਜਿਹੜੇ ਅਜੇ ਅਫਸਰ ਨੇ ਉਹ ਵੀ ਜਿਵੇਂ ਵੀਡੀਓ ਹੋ ਗਿਆ, ਕੋਈ ਹੋ ਗਿਆ, ਉਹ ਯਾਨੀ ਪੁਰਾਣੇ ਸਰਪੰਚਾਂ ਦੀ ਉਹ ਕਰ ਰਹੇ ਨੇ, ਇਸ ਕਰਕੇ ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ, ਦੇਖੋ, ਪੁਰਾਣੇ ਸਰਪੰਚਾਂ ਦੀ ਕਿਵੇਂ ਕੀਤੀ ਜਾ ਸਕਦੀ ਹੈ, ਜਦ ਕਿ ਸਰਕਾਰ ਵੀ ਹੁਣ ਤਾਂ ਚੇਂਜ ਹੋ ਚੁੱਕੀ ਹੈ ਜੀ।
ਸਰਕਾਰ ਅਜੇ ਅਫਸਰਸ਼ਾਹੀ ਉਹਦੇ ਉਧਰ ਸਾਹ ਮਾਰ ਰਹੀ ਹੈ ਜੀ, ਇਸ ਕਰਕੇ ਹੌਲੀ ਹੌਲੀ ਸੁਧਾਰ ਹੋ ਰਿਹਾ। ਜਿਵੇਂ ਹੁਣ ਤਹਿਸੀਲਾਂ 'ਚ, ਥਾਣਿਆਂ 'ਚ ਫਰਕ ਪਿਆ ਹੋਇਆ ਜੀ, ਕੰਮ ਹੋ ਰਹੇ ਨੇ। ਬਾਕੀ ਦੇਖਦੇ ਹਾਂ ਹੁਣ ਸਰਕਾਰ ਆਪਦਾ ਉਸ ਤੋਂ ਬਾਅਦ।
ਜੀਪੀ ਸਾਹਿਬ ਤੋਂ ਕਿੰਨੀ ਆਸ ਰੱਖਦੇ ਹੋ ਜੀ ਤੁਸੀਂ?
ਜੀਪੀ ਸਾਹਿਬ ਜੀ ਵੱਧ ਤੋਂ ਵੱਧ ਵੋਟਾਂ ਪਾ ਕੇ ਹੀ ਜਿਤਾਵਾਂਗੇ, 100% ਉਹ ਜਿੱਤਣਗੇ। ਆਮ ਆਦਮੀ ਪਾਰਟੀ ਸਾਡੇ ਪੂਰਾ ਉਹ ਸਾਥ ਦੇਊਗੀ, ਲੋਕ ਸਾਥ ਦੇਣਗੇ ਉਹਨਾਂ ਦਾ। ਤੇ ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਸੀ ਗਿਆਸਪੁਰਾ ਸਾਹਿਬ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਅਸੀਂ ਆਪਣੇ ਲੋਕ ਸਭਾ ਭੇਜਾਂਗੇ।
ਤੁਹਾਨੂੰ ਲੱਗਦਾ ਵੀ ਜੀਪੀ ਸਾਹਿਬ ਨੂੰ ਆਪਾਂ ਕਾਮਯਾਬ ਕਰਕੇ ਜਦੋਂ ਲੋਕ ਸਭਾ 'ਚ ਭੇਜਾਂਗੇ, ਜਿਹੜੇ ਕਰਪਸ਼ਨ ਦੇ ਆਪਾਂ ਵੱਡੇ ਵੱਡੇ ਦੋਸ਼ ਲਾ ਰਹੇ ਹਾਂ, ਉਹਨਾਂ 'ਚੋਂ ਸੱਚ ਦਾ ਸੱਚ, ਝੂਠ ਦਾ ਝੂਠ ਪਾਸਾ ਕਰਨਗੇ ਜੀ?
ਹਾਂਜੀ ਹਾਂਜੀ, ਉਹ ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਜੀ ਕਰੀ ਜਾ ਰਹੇ ਨੇ, ਬਾਕੀ ਉਹਨਾਂ ਨੂੰ ਦੱਸਾਂਗੇ, ਰਿਪੋਰਟ ਭੇਜਾਂਗੇ, ਫਿਰ ਉਹਦੇ ਹਿਸਾਬ ਨਾਲ ਉਹ ਕਾਰਵਾਈ ਕਰਨਗੇ ਜੀ ਜ਼ਰੂਰ।
ਜੇ ਨਹੀਂ ਕਰਨਗੇ ਤਾਂ 27 ਚ ਵੋਟਾਂ ਆ ਜਾਣੀਆਂ ਜੀ।
ਹਾਂਜੀ ਹਾਂ,
ਬਿਲਕੁਲ ਸਹੀ ਗੱਲ ਹੈ ਜੀ। ਫਿਰ ਉਹ ਤਾਂ ਰਿਜ਼ਲਟ। ਅੱਛਾ, ਜਿਹੜੇ ਆਪਣੇ ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ ਰਹੇ ਨੇ ਜੀ 5 ਸਾਲ, ਜਿਨ੍ਹਾਂ ਨੇ ਹੁਣ ਸੇਵਾਵਾਂ ਆਪਣੇ ਪਬਲਿਕ ਲਈ ਸੇਵਾਵਾਂ ਕੀਤੀਆਂ ਨੇ, ਉਹਨਾਂ ਦੀਆਂ ਸੇਵਾਵਾਂ ਬਾਰੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ?
ਸੇਵਾਵਾਂ ਉਹਨਾਂ ਦੀਆਂ ਇੰਨੀਆਂ ਮਾੜੀਆਂ ਰਹੀਆਂ ਨੇ ਜੀ, ਉਹਨਾਂ ਨੇ ਸਾਰਾ ਪੈਸਾ ਆਪਦਾ ਉੱਧਰ ਸਾਡਾ ਆਪਣੇ ਰਾਏਕੋਟ ਹਲਕੇ 'ਚ ਲਾ ਚੁੱਕੇ ਨੇ। ਸਾਡੇ ਪਿੰਡ ਮੁੜ ਕੇ ਉਹ ਜਿੱਤ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਹੀ ਜਿਤਾਏ, ਉਹ ਮੁੜ ਕੇ ਲੋਕਾਂ ਦਾ ਧੰਨਵਾਦ ਕਰਨ ਵੀ ਨਹੀਂ ਆਏ। ਜੇ ਹੁਣ ਉਹ ਆਉਂਦੇ ਨੇ ਤਾਂ ਅਸੀਂ ਉਹਨਾਂ ਦਾ ਘਿਰਾਓ ਕਰਾਂਗੇ।
ਨਹੀਂ, ਤੁਸੀਂ ਕਹਿਣਾ ਚਾਹੁੰਦੇ ਹੋ?
ਅੱਜ ਤਾਈਂ ਸਾਨੂੰ ਐਮਪੀ ਕੋਟੇ 'ਚੋਂ ਕੋਈ ਗ੍ਰਾਂਟ ਨਹੀਂ ਦਿੱਤੀ। ਆਮ ਆਦਮੀ ਪਾਰਟੀ ਦਾ ਐਮਪੀ ਹਰਿੰਦਰ ਸਿੰਘ ਖਾਲਸਾ ਬਣਿਆ ਸੀਗਾ, ਉਹਨੇ ਸਾਡੇ ਪਿੰਡ ਨੂੰ ਟੈਂਕੀ ਦਿੱਤੀ ਜੀ। ਉਸ ਤੋਂ ਬਾਅਦ ਕਿਸੇ ਐਮਪੀ ਨੇ ਸਾਡੇ ਗ੍ਰਾਂਟ ਨਹੀਂ ਦਿੱਤੀ। ਹੁਣ ਅਸੀਂ ਜੀਪੀ ਸਾਹਿਬ ਨੂੰ ਕਿਹਾ ਵੀ ਸਾਨੂੰ ਆਪਣੇ ਜਿੱਤਣ ਤੋਂ ਬਾਅਦ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ।
ਨਹੀਂ, ਚਲੋ ਜੀਪੀ ਸਾਹਿਬ ਦੀ ਗੱਲ ਤਾਂ ਵੱਖਰੀ ਰਹਿ ਗਈ, ਕਿਉਂਕਿ ਜੀਪੀ ਸਾਹਿਬ ਤਾਂ ਹੁਣ ਪਹਿਲੀ ਵਾਰੀ ਆਪਣੇ ਤੋਂ ਵੋਟਾਂ ਮੰਗਣ ਆਏ ਨੇ।
ਹਾਂਜੀ।
ਜਿਨ੍ਹਾਂ ਨੇ ਵੋਟਾਂ ਆਪਣੇ ਕੋਲ ਪਹਿਲਾਂ ਮੰਗੀਆਂ ਨੇ, ਆਪਾਂ ਵੋਟਾਂ ਪਾਈਆਂ ਵੀ ਨੇ, ਉਹਨਾਂ ਨੂੰ ਜਿਤਾਇਆ ਵੀ ਹੈ, ਉਹ ਫਿਰ ਕਿਸ ਬੇਸ ਤੇ ਕਹੀ ਜਾਂਦੇ ਨੇ ਜੀ ਮੈਂ ਤਾਂ ਵਿਕਾਸ ਹੀ ਬਹੁਤ ਕਰਾਤਾ ਜੀ?
ਹਾਂਜੀ। ਵਿਕਾਸ ਤਾਂ ਜੀ ਇਹ ਹੁਣ ਉਹਨਾਂ ਦੇ ਉਹ ਆਪ ਦਾਅਵੇ ਕਰਦੇ ਨੇ, ਸਾਡੇ ਪਿੰਡ ਆ ਕੇ ਦੇਖ ਲੈਣ ਵੀ ਜਾਂ ਜੇ ਸਾਨੂੰ ਕੋਈ ਪੈਸਾ ਦਿੱਤਾ ਤਾਂ ਉਹ ਦੱਸਣ ਵੀ ਕੋਈ ਗ੍ਰਾਂਟ ਦਿੱਤੀ ਹੋਵੇ।
ਪਿੰਡ ਆ ਕੇ ਦੇਖਣ ਜੀ ਸਾਡੇ।
ਉਹ ਤਾਂ ਕਹਿੰਦੇ ਮੈਂ ਕੋਈ ਪਿੰਡ ਛੱਡਿਆ ਹੀ ਨਹੀਂ ਹੈ ਵੀ ਜਿੱਥੇ ਸਾਡਾ ਵਿਕਾਸ ਨਾ ਪਹੁੰਚਿਆ ਹੋਵੇ।
ਧੰਨਵਾਦ ਵੀ ਨਹੀਂ ਕਰਨਾ ਜੀ।
ਕੋਈ ਨਾ ਜੀ, ਤੁਸੀਂ ਉਹਨਾਂ ਨੂੰ ਜਿੱਥੇ ਆਏ ਹੋ ਉਹਨਾਂ ਦੇ ਨਾਲ ਆਇਓ, ਫਿਰ ਤੁਹਾਨੂੰ ਦੱਸਾਂਗੇ।
ਹਰ ਕੋਈ ਐਮਐਲਏ ਸਾਹਿਬ ਇੱਥੇ ਜੀ ਆਉਂਦਾ ਵਾ, ਠੀਕ ਆ ਜੀ, ਕੋਈ ਵੀ ਆਉਂਦਾ ਆਪਣੇ ਵਾਅਦੇ ਰੱਖ ਕੇ ਚਲਿਆ ਜਾਂਦਾ ਜੀ, ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਪਰ ਸਾਡਾ ਕੋਈ ਵੀ ਪਿੰਡ ਦਾ ਮਸਲਾ ਹੱਲ ਨਹੀਂ ਹੋ ਰਿਹਾ। ਹੁਣ ਤੁਸੀਂ ਦੇਖ ਰਹੇ ਹੋ ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਪਾਣੀ ਉੱਪਰ ਚੱਲ ਰਿਹਾ ਵਾ ਤੇ ਟੈਂਕੀ ਦਾ ਗੰਦਾ ਪਾਣੀ ਇੰਨਾ ਕਿ ਘਰਾਂ ਦੇ ਵਿੱਚ ਆਉਂਦਾ ਤੇ ਮੇਰੀ ਮਾਤਾ ਨੂੰ ਖੁਦ ਕੈਂਸਰ ਦੀ ਬਿਮਾਰੀ ਹੋ ਗਈ, ਤੜਫ ਤੜਫ ਕੇ ਮਰੀ ਆ ਉਹ। ਉਹ ਵੀ ਕਿਹਦੇ ਕਰਕੇ? ਗੰਦੇ ਪਾਣੀ ਕਾਰਨ। ਤੁਸੀਂ ਦੇਖ ਰਹੇ ਹੋ ਨਾਲੀਆਂ ਦੇ ਵਿੱਚ ਗੰਦ ਆ, ਕੋਈ ਸਫਾਈ ਨਹੀਂ, ਕੋਈ ਸਫਾਈ ਕਰਮਚਾਰੀ ਰੱਖਿਆ ਆ। ਆਹ ਧਰਮਸ਼ਾਲਾ ਬਣੀ ਸੀ, ਇਹਦੇ ਵਿੱਚ ਸਬਮਰਸੀਬਲ ਸੀ, ਉਹ ਵੀ ਬੰਦ ਕਰਵਾਤਾ। ਨਾ ਇੱਥੇ ਸਬਮਰਸੀਬਲ ਪੰਪ ਆ ਜੀ, ਨਾ ਇੱਥੇ ਪਾਣੀ ਦਾ ਪ੍ਰਬੰਧ ਆ, ਕਿਸੇ ਦੇ ਕੋਈ ਫੰਕਸ਼ਨ ਹੁੰਦਾ, ਇੱਥੇ ਸਾਡਾ ਕੋਈ ਪ੍ਰਬੰਧ ਨਹੀਂ ਹੈਗਾ। ਇੱਥੇ ਕੋਈ ਆਉਂਦਾ ਆ ਦੇਖ ਕੇ ਸਾਡਾ ਕਹਿੰਦਾ ਤੁਹਾਡਾ ਪਿੰਡ ਆ ਕੋਈ, ਅਗਲਾ ਇਹ ਕਹਿ ਕੇ ਜਾਂਦਾ ਜੀ ਸਾਨੂੰ। ਹੁਣ ਅਸੀਂ ਇਹੀ ਕਹਿੰਦੇ ਹਾਂ ਵੀ ਐਮਐਲਏ ਸਾਹਿਬ ਗਿਆਸਪੁਰਾ ਨੂੰ ਵੀ ਇਹੀ ਕਹਿੰਦੇ ਹਾਂ, ਜੇਪੀ ਸਾਹਿਬ ਨੂੰ ਵੀ ਅਸੀਂ ਜਿਤਾਵਾਂਗੇ, ਪਰ ਸਾਡੇ ਪਿੰਡ ਦੇ ਕੰਮ ਹੋਣੇ ਚਾਹੀਦੇ ਨੇ।
ਦੇਖੋ, ਜੀਪੀ ਸਾਹਿਬ ਨੂੰ ਤਾਂ ਚਲੋ ਠੀਕ ਹੈ, ਆਪਾਂ ਹਜੇ ਵੋਟਾਂ ਪਾਉਣੀਆਂ ਨੇ। ਜਿਨ੍ਹਾਂ ਨੂੰ ਆਪਾਂ ਵੋਟਾਂ ਪਾਈਆਂ ਸੀ ਉਹਨਾਂ ਵੱਲੋਂ ਤਾਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਜੀ। ਈਵਨ ਆਪਣੇ ਐਮਐਲਏ ਸਾਹਿਬ ਤਾਂ ਕਹਿੰਦੇ ਨੇ ਵੀ ਮੈਂ ਲੱਖਾਂ ਦੇ ਵਿੱਚ ਪੈਸਾ ਲਿਆ ਤਾਂ ਤੁਹਾਡੇ ਪਿੰਡ ਵਾਸਤੇ।
ਸਾਡੇ ਜੀ ਪੈਸਾ ਲੱਖਾਂ ਦੇ ਵਿੱਚ ਆਇਆ, ਪਰ ਸਾਡੀ ਜਿਹੜੀ ਪੰਚਾਇਤ ਆ ਇੰਨੀ ਮਾੜੀ ਰਹੀ ਆ, ਸਾਡੇ ਸਰਪੰਚ ਸਾਹਿਬ ਨੇ ਕੋਈ ਕੰਮ ਨਹੀਂ ਕੀਤਾ, ਆਪਦੇ ਹੀ ਕੰਮ ਕੀਤੇ ਨੇ। ਮੈਂ ਇੱਕ ਦਿਨ ਉਹਨਾਂ ਦੇ ਘਰ ਗਿਆ, ਮੈਂ ਕਿਹਾ ਜੀ ਪਾਣੀ ਟਾਈਮ ਨਾਲ ਛੱਡ ਦਿਆ ਕਰੋ, ਕਹਿੰਦਾ ਜੀ ਇਹ ਤਾਂ ਐਂ ਛੱਡੀ ਜਾਊ। ਕਹਿੰਦਾ ਪਾਣੀ ਦਾ ਪਰ ਆਪਾਂ ਛੱਡਦੇ ਹਾਂ ਜੀ ਟੈਂਕੀ, ਕਹਿੰਦਾ ਇਹ ਤਾਂ ਐਂ ਛੱਡੀ ਜਾਊਗੀ। ਇਹ ਤਾਂ ਪਰ ਬਦਮਾਸ਼ੀ ਵਾਲਾ ਕੰਮ ਹੋ ਗਿਆ।
ਨਹੀਂ ਦੇਖੋ,
ਅੱਜ ਫਿਰ ਆਉਂਦੇ ਗੱਲ ਕਰਦੇ ਫਿਰ ਪਤਾ ਲੱਗਦਾ ਸੀ ਸੱਚ ਕੀ ਆ ਝੂਠ ਕੀ ਆ।
ਨਹੀਂ, ਫਿਰ ਉਹਨਾਂ ਨੂੰ ਤੁਹਾਨੂੰ ਬੁਲਾਉਣਾ ਚਾਹੀਦਾ ਸੀ ਨਾ ਵੀ ਤੁਹਾਡੀ ਪਾਰਟੀ ਵਾਲਿਆਂ ਨੂੰ।
ਅਸੀਂ ਬਹੁਤ ਵਾਰੀ ਉਹਨਾਂ ਨੂੰ ਕੋਸ਼ਿਸ਼ ਕੀਤੀ ਆ ਬੁਲਾਉਣ ਦੀ, ਕਾਂਗਰਸ ਪਾਰਟੀ ਚੋਂ ਨੇ, ਪਰ ਉਹ ਸਾਡੇ ਕੋਲੇ ਆ ਨਹੀਂ ਰਹੇ।
ਕਾਂਗਰਸ ਪਾਰਟੀ ਤੋਂ ਆਏ ਨੇ, ਉਹ ਆਉਂਦੇ ਨਹੀਂ।
ਨਹੀਂ, ਉਹਨਾਂ ਨੇ ਤਾਂ ਐਜ਼ ਏ ਸਰਪੰਚ ਆਉਣਾ ਹੈ, ਉਹਨਾਂ ਨੇ ਤਾਂ ਕੋਈ ਪਾਰਟੀ ਵੱਲੋਂ ਤਾਂ ਕੋਈ ਆਉਣਾ ਨਹੀਂ।
ਮੇਰੇ ਫਾਦਰ ਸਾਹਿਬ ਨੇ ਕੰਮ ਕੀਤਾ ਜੀ ਪਿੰਡ ਦਾ, ਇੰਟਰਲੌਕ ਲਾਈ ਆ, ਹੋਰ ਆਹ ਪੈਲਸ ਮੇਰੇ ਫਾਦਰ ਸਾਹਿਬ ਨੇ ਬਣਾਇਆ, ਉਧਰ ਪੰਚਾਇਤ ਘਰ ਬਣਾਇਆ, ਹਜੇ ਤੱਕ ਸਾਡਾ ਉਹਦਾ ਵੀ ਪੈਸਾ ਨਹੀਂ ਮਿਲਿਆ। ਅੱਜ ਮੇਰੇ ਫਾਦਰ ਸਾਹਿਬ ਬਿਮਾਰ ਪਏ ਨੇ, ਉਹਨਾਂ ਦਾ ਪੈਸਾ ਵੀ ਨਹੀਂ ਸਾਨੂੰ ਮਿਲ ਰਿਹਾ।
ਜਿਹੜੇ ਘਪਲਿਆਂ ਦੇ ਦੋਸ਼ ਲੱਗਦੇ ਨੇ ਜੀ ਵੀ ਘਪਲੇ ਹੋਏ ਨੇ, ਇਹਨਾਂ ਨੂੰ ਦੇਖੋ ਦੋਸ਼ ਲਾਉਣੇ ਤਾਂ ਬਹੁਤ ਸੌਖੇ ਨੇ, ਲੇਕਿਨ ਪ੍ਰੂਫ ਕਰਨੇ ਔਖੇ ਹੁੰਦੇ ਨੇ ਜੀ।
ਪ੍ਰੂਫ ਕਰਨੇ ਜੀ ਦੇਖੋ ਸੌਖੇ, ਹੁਣ ਆਪਣੇ ਦੇਖੋ ਨੀਂਹ ਪੱਥਰ ਲੱਗੇ ਹੋਏ ਨੇ। ਹਾਲਾਂਕਿ ਲੱਗੇ ਹੋਏ ਨੇ ਜੀ, ਹੁਣ ਲੱਗੇ ਹੋਏ ਨੇ ਜੀ,
ਹਾਂ, ਨੀਂਹ ਪੱਥਰ ਤਾਂ ਲੱਗੇ ਹੋਏ, ਮੈਂ ਵੀ ਦੇਖੇ ਨੇ ਜੀ, ਤਿੰਨ ਲੱਗੇ ਹੋਏ ਨੇ ਜੀ ਇੱਕੋ ਹੀ ਸਾਈਡ ਤੇ।
ਤਿੰਨ ਕਿੱਥੇ ਨੇ ਜੀ?
7 ਲੱਗੇ ਹੋਏ ਨੇ ਜੀ।
ਸੱਤ ਨੇ ਜੀ?
ਸੱਤ ਨੇ ਜੀ।
ਅੱਛਾ, ਮੈਂ ਤਾਂ ਤਿੰਨ ਦੇਖੇ ਨੇ, ਹੋ ਸਕਦਾ ਸੱਤ।
ਹੁਣ ਦੇਖੋ ਜੀ ਗੱਲ ਲਾ ਲਓ, ਸੀਵਰੇਜ ਆਪਣਾ ਪਿਆ ਜੀ ਇਧਰੋਂ ਪੰਚਾਇਤੀ ਜ਼ਮੀਨ ਚੋਂ, ਉਹਦਾ ਵੀ ਨੀਂਹ ਪੱਥਰ ਲਾ ਲਿਆ। ਨੀਂਹ ਪੱਥਰ ਦੇਖੋ ਜੀ ਉਦੋਂ ਲੱਗਦਾ ਜਦੋਂ ਕੰਮ ਪੂਰਾ ਹੁੰਦਾ, ਉਹ ਪੂਰਾ ਹੋਇਆ ਨਹੀਂ ਕੰਮ, ਉਹਦਾ ਨੀਂਹ ਪੱਥਰ ਕਿਵੇਂ ਲੱਗਿਆ?
ਪਾਈਪਾਂ ਅੱਧ ਵਿਚਾਲੇ ਦੱਬੀਆਂ ਨੇ, ਪਾਣੀ ਦਾ ਕੋਈ ਨਿਕਾਸ ਨਹੀਂ, ਕੋਈ ਉਹਦਾ ਲੈਵਲ ਨਹੀਂ, ਉਲਟ ਪਾਸੇ ਨੂੰ ਪਾਣੀ ਪਾਤਾ, ਉਲਟ ਪਾਸੇ ਨੂੰ ਪਾਤਾ ਵੀ ਵਿਹੜੇ ਵਾਲੇ ਨੇ, ਗਰੀਬ ਜਾਤ ਆ, ਇਹਨਾਂ ਨੇ ਕਿਹੜਾ ਕੁਝ ਕਹਿਣਾ ਵੀ ਬਿਮਾਰ ਹੁੰਦੇ ਨੇ ਹੋ ਜਾਣ। ਗਰੀਬ ਬੰਦਾ ਤਾਂ ਪੈਸਾ ਲਾ ਦੂ, ਸਾਡੇ ਵਰਗਾ ਗਰੀਬ ਬੰਦਾ ਕਿੱਥੇ ਲਾਊ? ਹੁਣ ਅਸੀਂ ਡਿਗਰੀ ਹੋਲਡਰ ਆ, ਮੈਂ ਜੀ ਡਿਗਰੀ ਕੀਤੀ ਆ, ਜੌਬ ਟਰਾਈ ਕੀਤੀ ਆ, ਜਿੱਥੇ ਵੀ ਜਾਂਦੇ ਆ ਪੈਸਾ। ਐਮਐਲਏ ਸਾਹਿਬਾਂ ਨੂੰ ਬਹੁਤ ਕਿਹਾ ਵੀ ਕਿਤੇ ਜੌਬ ਲਵਾਓ ਇੰਨੇ। ਹੁਣ ਦੇਖੋ ਦੋਰਾਹੇ ਸਰਕਾਰੀ ਹਸਪੀਟਲ ਬਣਿਆ, ਉੱਥੇ ਕੋਈ ਉਹ ਨਹੀਂ, ਕਿਤੇ ਵੀ ਮਤਲਬ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਹੁਣ ਨੌਜਵਾਨ ਪੀੜ੍ਹੀ ਪੜ੍ਹ ਕੇ ਵੀ ਬੇਰੁਜ਼ਗਾਰ ਹੋ ਰਹੀ ਆ, ਤਾਂ ਫਿਰ ਇਸ ਹਿਸਾਬ ਨਾਲ ਤਾਂ ਸਰਕਾਰ ਦਾ ਕੋਈ ਫਾਇਦਾ ਨਹੀਂ ਗਾ।
ਬਿਲਕੁਲ ਰੁਜ਼ਗਾਰ ਮਿਲਣਾ ਚਾਹੀਦਾ ਜੀ। ਜਦੋਂ ਆਪਾਂ ਇੰਨਾ ਇੰਨਾ ਖਰਚਾ ਵੀ ਕਰਦੇ ਹਾਂ, ਡਿਗਰੀਆਂ ਲੈਂਦੇ ਹਾਂ, ਪੜ੍ਹਾਈ ਇੰਨੀ ਨਹੀਂ ਕਰਦੇ ਹਾਂ, ਤਾਂ ਬਿਲਕੁਲ ਮਿਲਣੇ ਚਾਹੀਦੇ ਨੇ।
ਸੰਨ 2013 ਦੇ ਵਿੱਚ ਮੈਂ ਸਬ ਇੰਸਪੈਕਟਰ ਭਰਤੀ ਹੋਇਆ ਸੀਗਾ ਹਰਿਆਣੇ ਜੀ, 6 ਲੱਖ ਰੁਪਈਆ ਮੰਗਿਆ ਗਿਆ ਸੀਗਾ। ਐਮਐਲਏ ਸਾਹਿਬ ਨੂੰ ਵੀ ਪਰਮਿਸ਼ਨ ਲਾਈ ਸੀਗੀ ਵੀ ਕੁਝ ਹੱਲ ਕੀਤਾ ਜਾਵੇ, ਤਾਂ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਨੌਜਵਾਨ ਪੀੜ੍ਹੀ ਆ, ਸਾਰੇ ਮੁੰਡੇ ਪੜ੍ਹੇ ਲਿਖੇ ਨੇ, ਕਾਲਜੀਏਟ ਨੇ, ਡਿਗਰੀਆਂ ਕੀਤੀਆਂ ਨੇ, ਕਿਸੇ ਨੂੰ ਵੀ ਕੁਝ ਨਹੀਂ ਮਿਲ ਰਿਹਾ। ਜਿੱਥੇ ਵੀ ਸਿਲੈਕਟ ਹੁੰਦੇ ਆ, ਲਓ ਜੀ ਇੰਨੇ ਪੈਸੇ ਦੇ ਦਿਓ ਜੀ, ਇੰਨੇ ਪੈਸੇ ਦੇ ਦਿਓ।
ਗੱਲ ਤਾਂ ਮੇਰੀ ਗੱਲ ਸੁਣ, ਇੱਥੇ ਖੜ ਜਾਂਦੀ ਆ ਕਿ ਸਵਾਲ ਆ ਵੀ ਵੋਟ ਗਰੀਬ ਜਨਤਾ ਦੀ ਆ, ਜਿਹੜੀ ਵੋਟ ਬੈਂਕ ਆ ਗਰੀਬ ਜਨਤਾ ਦੀ ਆ।
ਜਿਹੜੀ ਆਪਾਂ ਕਹਿ
ਹਾਲਾਂਕਿ ਜਦੋਂ ਕੰਮ ਹੋਣਾ ਫਿਰ ਉੱਥੇ ਕੋਈ ਗਰੀਬ ਜਨਤਾ ਨੂੰ ਪੁੱਛਦਾ ਨਹੀਂ ਹੈਗਾ, ਕੋਈ ਨਹੀਂ ਪੁੱਛਦਾ ਵੀ ਤੁਹਾਨੂੰ ਕੀ ਕੰਮ ਹੈ ਕੀ ਨਹੀਂ। ਵੋਟਾਂ ਮੰਗਣ ਨੂੰ ਜਾਓ ਜੀ ਉੱਥੇ, ਇੱਥੇ ਚਲੇ ਜਾਓ ਕੋਠੀਆਂ 'ਚ, ਇੱਕ ਕੋਠੀ ਦੇ ਵਿੱਚੋਂ ਇੱਕ ਡੇਢ ਵੋਟ ਨਿਕਲੂਗੀ ਤੇ ਵੋਟਾਂ ਇਹ ਦਾਅਵੇ ਸਾਡੇ ਕੋਲ ਕਰਦੇ ਨੇ ਕਿ ਸਾਨੂੰ ਕੰਮ ਕੋਈ ਨਹੀਂ ਹੈਗਾ। ਸਾਡੇ ਪਿੰਡ ਦੇ ਵਿੱਚ 5 ਸਾਲ ਦੇ ਵਿੱਚ ਮੇਰਾ ਖਿਆਲ ਆ ਬਈ 50,000 ਰੁਪਇਆ ਲਾਇਆ 5 ਸਾਲ ਦੇ ਵਿੱਚ। ਕਹਿੰਦੇ ਜੀ ਲਾਉਣਾ ਹੀ ਨਹੀਂ ਹੈਗਾ ਇੱਥੇ। ਐਮਐਲਏ ਸਾਹਿਬ ਲੱਖਾ ਸਾਹਿਬ ਨੂੰ 10 ਵਾਰ ਮੈਂ ਇੱਥੇ ਦੀ ਗੱਲ ਕਰਦੇ ਸੀ, ਕਹਿ ਚੁੱਕਿਆ, ਉਹਦੀ ਹਾਜ਼ਰੀ ਕਹਿ ਚੁੱਕਿਆ ਵੀ ਇੱਥੇ ਬਾਥਰੂਮ ਬਣਾਓ, ਇਹ ਪ੍ਰੋਗਰਾਮ ਬਹੁਤ ਔਖੇ ਆ, ਇੱਥੇ ਕਿਹਦੇ ਜਾਣਗੇ, ਭੋਗ ਤੇ ਜਾਣਗੇ ਜਾਂ ਹੋਰ ਵੀ ਜਾਣਗੇ, ਕੋਈ ਮਤਲਬ ਸੁਣਵਾਈ ਨਹੀਂ ਹੋਈ ਹੈਗੀ। ਉਦੋਂ ਬਾਅਦ ਐਮਐਲਏ ਸਾਹਿਬ ਮੌਜੂਦਾ ਇਹ ਆਏ, ਇਹਨਾਂ ਨੂੰ ਆਹ ਦਿਖਾਇਆ, ਸ਼ੈੱਡ ਵੀ ਦਿਖਾਇਆ ਵੀ ਆਹ ਦੇਖੋ ਜੀ, ਆਹ ਸ਼ੈੱਡ ਦੇਖੋ। ਇਹ ਵੀ ਕਹਿੰਦੇ ਜੀ ਹੁਣੀ ਕਰਦੇ ਹਾਂ ਜੀ ਅਸੀਂ ਤੁਹਾਡੀ ਆਹ ਗੁਰਪੁਰਬ ਤੋਂ ਪਹਿਲਾਂ ਲੰਘ ਕੇ ਡੇਢ ਕੁ ਮਹੀਨਾ ਹੋ ਗਿਆ, ਵੀ ਇਸ ਤੋਂ ਪਹਿਲਾਂ ਪਹਿਲਾਂ ਤੁਹਾਡਾ ਬਾਥਰੂਮ ਜ਼ਰੂਰ ਬਣਵਾ ਦਾਂਗੇ। ਇਹਨਾਂ ਨੇ ਵੀ ਆਨ ਕੋਲੇ ਕਰਤਾ। ਸਵਾਲ ਆ ਵੀ ਕਿਹੜੇ ਹੌਸਲੇ ਨਾਲ ਵੋਟ ਕਿਹਨੂੰ ਪਾਈਏ ਅਸੀਂ? ਕਿਸੇ ਵੀ ਬੰਦੇ ਤੇ ਭਰੋਸਾ ਸਾਨੂੰ ਨਹੀਂ ਰਿਹਾ ਹੈਗਾ ਵੀ ਕਿਹੜੇ ਹੌਸਲੇ ਨਾਲ ਵੋਟ ਕਿਹਨੂੰ ਦਾਅਵੇ ਨਾਲ ਪਾ ਦਈਏ। ਆਪ ਤਾਂ ਛਾਲ ਮਾਰ ਕੇ ਭੱਜ ਜਾਂਦੇ ਨੇ, ਪੈਸੇ ਬਣਾਉਂਦੇ ਨੇ, ਦੂਜੀ ਪਾਰਟੀ 'ਚ ਭੱਜ ਜਾਂਦੇ ਨੇ, ਛਾਲ ਮਾਰਦੇ ਨੇ, ਦੂਜੀ 'ਚ ਭੱਜ ਜਾਂਦੇ ਨੇ। ਅਸੀਂ ਕਿੱਧਰ ਨੂੰ ਜਾਈਏ? ਅਸੀਂ ਖੜੇ ਹਾਂ ਉੱਥੇ, ਅਸੀਂ ਨੰਗ ਭੁੱਖ ਨਾਲ ਲੜਦੇ ਹਾਂ, ਫੇਰ ਵੀ ਇਹ ਮਾਰਦੇ ਨੇ ਛਾਲ, ਗਈ ਦੂਜੇ ਪਾਸੇ ਲੈ ਗਏ ਪੈਸੇ। ਇਹ ਗੱਲਾਂ ਮਤਲਬ ਕੋਈ ਸਿਆਸੀ ਦਾਅ ਪੇਚ ਨੇ ਇਹਨਾਂ ਦੇ, ਇਹਨਾਂ ਨੂੰ ਅਸੀਂ ਨਹੀਂ ਚੰਗਾ ਸਮਝਦੇ ਹੈਗੇ ਵੀ ਹੁਣ ਉਹੀ ਗੱਲ ਆ ਵੀ ਹੁਣ ਕਿਹੜੇ ਹੋ ਗਏ, ਕਿਹਨੂੰ ਵੋਟ ਪਾਈਏ।
ਸਰਦਾਰ ਜੀ, ਤੁਹਾਡੇ ਸਾਰਿਆਂ ਦੀਆਂ ਗੱਲਾਂ ਬਾਤਾਂ ਤੋਂ ਤਾਂ ਇਹੀ ਜੱਜਮੈਂਟ ਹੁੰਦੀ ਹੈ ਵੀ ਜਿਹੜਾ ਕੂਹਲੀ ਕਲਾਂ ਪਿੰਡ ਹੈ ਜੀ, ਇਹਦੇ ਦੁੱਖ ਤਾਂ ਜਿਉਂਦੇ ਤਿਉਂ ਨੇ, ਬਹੁਤ ਵੱਡੇ ਨੇ।
ਬਹੁਤ ਵੱਡੇ ਆ, ਬਹੁਤ ਵੱਡੇ ਆ। ਪਾਣੀ ਦਾ ਇੰਨਾ ਮਸਲਾ ਗੰਭੀਰ ਆ, ਇਹ ਜਿਹੜਾ ਟੋਭੇ ਦਾ ਪਾਣੀ ਆ, ਮੈਂ ਕਹਿੰਦਾ ਰਹੇ ਰੱਬ ਦਾ।
ਪੂਲੀ ਬਣਾਉਣ ਗਿਆ ਸੀ।
ਆ ਸਾਡੇ ਪਾਣੀ ਅਸੀਂ ਹੋਰ ਕਿਤੋਂ ਲੈ ਕੇ ਆਉਂਦੇ ਹਾਂ ਪੀਣ ਵਾਸਤੇ, ਪਾਣੀ ਨਹੀਂ ਪੀਣੇ ਟੂਟੀ ਰਾਹੀਂ।
ਦੇਖ ਲਓ ਤੁਸੀਂ, ਇਹੋ ਜਿਹਾ ਹਾਲ ਹੈ ਇਹਨਾਂ ਦੇ ਲੋਕਾਂ ਦਾ। ਬਈ ਜਦੇ ਅਸੀਂ ਜ਼ਿੰਮੇਵਾਰੀ ਲੈਣੀ ਆ ਤਾਂ ਕੰਮ ਕਰੋ ਪੂਰਾ।
ਸਰਦਾਰ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਸਾਰਿਆਂ ਨੂੰ ਜੀ। ਮੈਂ ਨਾ ਜੀ ਇੱਕ ਦਿਨ ਲੁਧਿਆਣੇ ਗਿਆ ਸੀ ਜੀ ਵੱਡੇ ਅਫਸਰਾਂ ਕੋਲੇ, ਉਹਨਾਂ ਤੋਂ ਮੈਂ ਪੁੱਛਿਆ ਸੀ ਵੀ ਤੁਸੀਂ ਪਿੰਡਾਂ ਦੇ ਵਿੱਚ ਵਿਕਾਸ ਕਿਵੇਂ ਦਾ ਦੇਖਦੇ ਹੋ, ਤਾਂ ਤੁਸੀਂ ਹੈਰਾਨ ਰਹਿ ਜਾਓਗੇ, ਉਹ ਅਫਸਰ ਵੱਡੇ ਸੀਨੀਅਰ ਅਫਸਰ ਸੀ, ਨਾਲੇ ADC ਸਨ ਜੀ ਲੁਧਿਆਣਾ ਦੇ ਜੀ, ਆਪਣੇ ਇੱਧਰ ਦੇ ਇਲਾਕੇ ਦੇ ਖੰਨਾ ਦੇ ਜੀ। ਉਹ ਕਹਿੰਦੇ ਵੀ ਸਾਨੂੰ ਤਾਂ 8-9 ਸਾਲ ਹੋ ਗਏ, ਅਸੀਂ ਤੁਹਾਡੇ ਏਰੀਏ 'ਚ ਕਦੇ ਗਏ ਹੀ ਨਹੀਂ ਹੈਗੇ।
ਉੱਥੇ ਬੈਠੇ ਹੀ ਕਾਰਵਾਈ ਕਰ ਦਿੰਦੇ ਨੇ ਨਾ, ਉੱਥੇ ਬੈਠਿਆਂ ਹੀ ਕਾਰਵਾਈ ਕਰ ਦੇਣੀ ਆ, ਦੇਖਣਾ ਤਾਂ ਕੁਝ ਨਹੀਂ ਹੈਗਾ। ਹੁਣ ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਚੱਲ ਕੇ ਇੱਥੇ, ਦੇਖੋ ਪਾਣੀ ਕਿਵੇਂ ਉਹ ਐਡੇ ਐਡੇ ਸੁੰਡ ਚੱਲਦੇ ਨੇ ਗਿੱਠ ਗਿੱਠ ਦੇ, ਸਾਰੇ ਗੰਦ ਪਿਆ ਪਿਆ। ਅੱਛਾ, ਇੱਥੇ ਦੇਖ ਲਓ, ਥੋੜ੍ਹੇ ਬਾਹਰ ਨਿਕਲ ਕੇ ਦੇਖ ਲਓ।
ਨਹੀਂ, ਉਹ ਫਿਰ ਤੁਸੀਂ ਸਾਨੂੰ ਪੱਤਰਕਾਰਾਂ ਨੂੰ ਵੀ ਜ਼ਰੂਰ ਦਿਖਾਓ, ਲੇਕਿਨ ਤੁਸੀਂ ਫਿਰ ਆਪਣੇ ਜਿਹੜੇ ਸਾਬਕਾ MLA ਸਾਹਿਬ ਨੇ ਲੱਖਾ ਜੀ, ਉਹਨਾਂ ਨੂੰ ਵੀ ਕਿਸੇ ਦਿਨ ਬੁਲਾਓ ਇੱਥੇ।
ਸਾਬਕਾ MLA ਤਾਂ ਆਉਂਦੇ ਨੇ ਬਥੇਰੀ, ਉਹਨਾਂ ਨੂੰ ਵੀ ਕੁੱਤੇ ਖਾਣੀ ਕਰਦੇ ਆ, ਇਹ ਕਰਦੇ ਕਿਉਂ ਨਹੀਂ ਹੈਗੇ? ਉਹਦੇ ਹਾਜ਼ਰੀ 'ਚ ਕਿਹਾ ਮੈਂ ਇੱਥੇ, ਉਹ ਕਹਿੰਦੇ ਸਾਡੇ ਕੋਲ ਆਇਓ, ਉੱਥੇ ਗਏ ਬਸ ਉੱਥੇ ਵੀ ਕੁਝ ਨਹੀਂ। ਵਾਲਾ ਕੰਮ ਤਾਂ ਜਦੋਂ ਬੰਦਾ ਜਾਂਦਾ ਹੈ, ਪੁਰਾਣਾ ਬੰਦਾ, ਕੀਤੇ ਨੇ ਕੰਮ ਸਾਹਿਬ ਬੇਅੰਤ ਨੇ ਕੀਤੇ ਨੇ ਸਾਡੇ ਕਿਸੇ ਤੋਂ ਜਦੋਂ ਸੀਗਾ, ਉਹਨਾਂ ਨੇ ਕੀਤੇ ਨੇ ਕੰਮ, ਅਸੀਂ ਨਹੀਂ ਕਰੇ ਉਹਦੀ ਕੋਸ਼ਿਸ਼ ਕਰਕੇ ਅਸੀਂ ਤੁਰੇ ਆਉਂਦੇ ਹਾਂ ਨਾਲ ਵੀ ਚੱਲ ਠੀਕ ਆ, ਬਸ ਠੀਕ ਜੀ। ਇਹਨੇ ਤਾਂ ਉਹੀ ਲੰਗੀ ਲਾ ਦੀ ਇਹਨਾਂ ਨੇ ਤਾਂ।
ਧੰਨਵਾਦ ਜੀ।
ਚਲੋ ਜੀ, ਧੰਨਵਾਦ।